ਗੁਰੂ ਪਾਤਸ਼ਾਹ ਦਾਇਆ ਕਰ ਲਓ ਜਿਨ੍ਹਾਂ ਨੇ ਉਹ ਮੋਰਚਾ ਜਿਹੜਾ ਅਸੀਂ 2-3 ਮਹੀਨੇ ਦੁਆਰਾ ਰੱਖਿਆ ਸੀ ਉਹਦੇ ਚ ਸਾਨੂੰ ਕਾਫੀ ਸਫਲਤਾ ਬਖਸ਼ੀ ਬਹੁਤ ਲੋਕਾਂ ਨੇ ਸਹਿਯੋਗ ਦਿੱਤਾ ਬਹੁਤ ਜਥੇਬੰਦੀਆਂ ਨੇ ਸਹਿਯੋਗ ਦਿੱਤਾ ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਆ ਤੇ ਹੁਣ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਅਮਰਪਾਲ ਸਿੰਘ ਜੀ ਖਰੂਰ ਸਾਹਿਬ ਤੋਂ ਲੈ ਕੇ ਕਰ ਰਹੇ ਤੇ ਗੁਰੂ ਪਾਤਸ਼ਾਹ ਦੇ ਅੱਗੇ ਅਰਦਾਸ ਕੀਤੀ ਕਿ ਉਹਨਾਂ ਨੂੰ ਫਤਿਹ ਬਖਸ਼ਣ ਤੇ ਚੜਦੀ ਕਲਾ ਕਰਨ ਤੇ ਬੰਦੀ ਸਿੰਘਾਂ ਦੀ ਜਿਹੜੀ ਰਿਹਾਈ ਦਾ ਰਸਤਾ ਪਧਰਾ ਹੋ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੋਰਚੇ ਤੋਂ ਨਹੀਂ ਹੋ ਸਕਦੀ ਜਿਹੜਾ ਮੋਰਚਾ ਲੱਗਾ ਸੀ ਅਮਰਖਰ ਦਾ ਮੋਰਚੇ ਦੀ ਅੱਜ ਤੋਂ ਸਮਾਪਤੀ ਹੈ ਜੀ ਮੋਰਚੇ ਦੀ ਸਮਾਪਤੀ ਹੈ ਸਮਾਪਤੀ ਅਸੀਂ ਹੁਣ ਇਹ ਨਵੇਂ ਮੋਰਚੇ 'ਚ ਜਾ ਰਹੇ ਹਾਂ ਕਿ ਸੰਗਤਾਂ ਦੇ ਰੁਬਰੂ ਇਹ ਮੋਰਚਾ ਹੁਣ ਜਿੱਤਣ ਦੀ ਇਹ ਦੇ ਵਾਸਤੇ ਸਾਡੇ ਕੋਈ ਨਾ ਟਾਈਮ ਵੀ ਨਹੀਂ ਸੀ ਹੈਗਾ ਤੇ ਬਾਕੀ ਸੰਗਤਾਂ ਨੂੰ ਚਾਰਜ ਕਰੇ ਨਹੀਂ ਧਿਆਨ ਦੇ ਸਕਦੀਆਂ ਇਸ ਕਰਕੇ ਅਸੀਂ ਨੋਟ ਕਰਦੇ ਆ ਜਿਨ੍ਹਾਂ ਸੰਗਤਾਂ ਨੇ ਮੋਰਚੇ 'ਚ ਸਹਿਯੋਗ ਦਿੱਤਾ ਗੁਰੂ ਪਾਤਸ਼ਾਹ ਦਾ ਸ਼੍ਰੋਮਣੀ ਕਮੇਟੀ ਨੇ ਸਾਰਿਆਂ ਦਾ ਅਸੀਂ तहे دلੋਂ ਧੰਨਵਾਦ ਕਰਦੇ ਆ ਧੰਨਵਾਦ ਹਾਂਜੀ ਮਾਤਾ ਜੀ ਸਾਰੀ ਸਿੱਖ ਸੰਗਤ ਨੂੰ ਪਤਾ ਹੈ ਕਿ ਅਮਰਪਾਲ ਸਿੰਘ ਖਾਲਸਾ ਜਿਹੜੇ ਬੀਡੂ ਸਾਬ ਤੋਂ ਮਤਲਬ ਕਿ ਬਹੁਤ ਜਾਦ ਉਮੀਦਵਾਰੀ ਚੋਣ ਲੱਗ ਰਹੀ ਸੀ ਅੱਜ ਅਸੀਂ ਅਕਾਲ ਤਖਤ ਸਾਹਿਬ ਤੋਂ ਅਰਦਾਸ ਬੇਨਤੀ ਕਰਕੇ ਵਾਹਿਗੁਰੂ ਇਨਸ ਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈ ਕੇ ਚੱਲੇ ਆ ਇੱਥੋਂ ਨਿਕਲਣ ਲੱਗੇ ਤਰਨਦਨ ਸਾਹਿਬ ਜਾਣਾ ਵਾ ਵਾਹਿਗੁਰੂ ਉਹਨਾਂ ਨੂੰ ਹਨ ਚੜ੍ਹਦੀ ਕਲਾ ਕਰਨ ਸਿੰਘਾਂ ਨੂੰ ਚੜ੍ਹਦੀ ਕਲਾ ਬਖਸ਼ਣ ਤੇ ਮੁੱਖ ਦੇ ਕਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਅੱਜ ਸਰਦਾਰ ਅਮਰਪਾਲ ਸਿੰਘ ਦੀ ਚੋਣ ਮਹਮ ਦਾ ਆਗਾਜ਼ ਕੀਤਾ ਹੈ ਤੇ ਇਹ ਜਿਹੜਾ ਮੋਰਚਾ ਹੈ ਇਹ ਧਰਮ ਯੁੱਧ ਦਾ ਮੋਰਚਾ ਹੀ ਤੁਸੀਂ ਸਮਝੋ ਇਹਨੂੰ ਅਸੀਂ ਧਰਮ ਦੀ ਲੜਾਈ ਲੜਨ ਵਾਲੇ ਮਨੁੱਖੀ ਅਧਿਕਾਰਾਂ ਦੀ ਲੜਾਈ ਲੜਨ ਵਾਲੇ ਅੱਜ ਇਹਨਾਂ ਦੇ ਨਾਲ ਸਹਿਯੋਗ ਕਰਨ ਆਏ ਆ ਤੇ ਪ੍ਰਮਾਤਮਾ ਸਾਨੂੰ ਵੀ ਬਲ ਤੇ ਬੁੱਧੀ ਬਖਸ਼ੇ ਤੇ ਸਾਰੀ ਸੰਗਤ ਨੂੰ ਵੀ ਬਲ ਬੁੱਧੀ ਬਖਸ਼ੇ ਤੇ ਸਾਰੇ ਪੰਥ ਨੂੰ ਮੇਰੀ ਅਪੀਲ ਹੈ ਕਿ ਇਹ ਜਿਹੜੀ ਲੜਾਈ ਹੈ ਇਹ ਧਰਮ ਦੀ ਲੜਾਈ ਹੈ ਇਹ ਮਨੁੱਖੀ ਹੱਕਾਂ ਦੀ ਲੜਾਈ ਹੈ ਸਾਰੇ ਵੈਰ ਵਿਰੋਧ ਛੱਡ ਕੇ ਤੁਸੀਂ ਸਾਡਾ ਉਹ ਬੰਦੀ ਸਿੰਘਾਂ ਦਾ ਜਿਹੜੇ 35-35 ਸਾਲ ਤੋਂ ਵੀ ਬੰਦ ਹੈ ਉਹਨਾਂ ਦੀ ਰਿਹਾਈ ਵਾਸਤੇ ਜੋ ਵੀ ਅਸੀਂ ਸਾਨੂੰ ਕਰਨਾ ਪੈ ਰਿਹਾ ਹੈ ਅਸੀਂ ਧਰਨੇ ਮੇ ਜਾ ਰਹਿਆਂ ਤੋਂ ਲੈ ਕੇ ਮੋਰਚੇ ਵੀ ਲਾਏ ਆ ਤੇ ਪਰ ਅੱਜ ਜਿਹੜਾ ਇਲੈਕਟ੍ਰੋਨਿਕ ਚੀਜ਼ ਹੈ ਜਿਹਦੇ ਵਿੱਚ ਜਾਣਾ ਵੀ ਅਸੀਂ ਬਹੁਤ ਜ਼ਰੂਰੀ ਸਮਝਦੇ ਆ ਮੈਂ ਵੀ ਕੰਪੇਨ ਕੀਤੀ ਸੀ 19 ਚ ਤੇ ਚਲੋ ਬਹੁਤ ਜਟ ਦੀ ਕਲਾਵਾੜੀ ਕੰਪੇਨ ਸੀ ਸਾਡੀ ਤੇ ਹੁਣ ਵਾਹਿਗੁਰੂ ਅਸੀਂ ਚਾਹੁੰਦੇ ਆ ਕਿ ਹੁਣ ਆਪਾਂ ਕਿਤੇ ਤੋਂ ਖਾਣਾ ਖਾਈਏ ਤੇ ਪੰਥ ਦੀ ਚੜ੍ਹਦੀ ਕਲਾ ਦੇ ਲਈ ਸਾਰੇ ਪੰਥ ਨੂੰ ਸਾਰੇ ਪੰਜਾਬੀਆਂ ਨੂੰ ਅਪੀਲ ਹੈ ਕਿ ਉਹ ਸੱਚ ਸੱਚ ਇਨਸਾਫ ਦੇ ਨਾਲ ਖੜਨ ਤੇ ਜਿਹੜੇ ਝੂਠੇ ਲੋਗ ਹੈ ਉਹਨਾਂ ਦੇ ਜਿਹੜੇ ਪਰਡੇ ਉਹ ਪਾਸੇ ਕਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ ਜਿਹੜੇ ਗੁਰੂ ਪਰਸਰ ਦਾ ਪਰੋਖਾ ਬੜੀ ਤੇ ਜਿਨ੍ਹਾਂ ਨੇ ਉਹ ਮੋਰਚਾ ਜਿਹੜਾ ਅਸੀਂ ਦੋ ਤਿੰਨ ਮਹੀਨੇ ਦੁਆਰਾ ਰੱਖਿਆ ਸੀ ਉਹਦੇ ਚ ਸਾਨੂੰ ਕਾਫੀ ਸਫਲਤਾ ਬਖਸ਼ੀ ਬਹੁਤ ਲੋਕਾਂ ਨੇ ਸਹਿਯੋਗ ਦਿੱਤਾ ਬਹੁਤ ਜਥੇਬੰਦੀਆਂ ਨੇ ਸਹਿਯੋਗ ਦਿੱਤਾ ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਆਂ ਤੇ ਹੁਣ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਅਮਰਪਾਲ ਸਿੰਘ ਜੀ ਖਰੂਰ ਸਭ ਤੋਂ ਇਲੈਕਸ਼ਨ ਲੜ ਰਹੇ ਤੇ ਗੁਰੂ ਪਾਤਸ਼ਾਹ ਦੇ ਅੱਗੇ ਅਰਦਾਸ ਕੀਤੀ ਕਿ ਉਹਨਾਂ ਨੂੰ ਫਤਿਹ ਬਖਸ਼ਣ ਤੇ ਉੱਚਰਦੀ ਕਲਾਕਾਰਾਂ ਤੇ ਬੰਦੀ ਸਿੰਘਾਂ ਦੀ ਜਿਹੜੀ ਰਿਹਾਈ ਦਾ ਰਸਤਾ ਪਧਰਾ ਹੋ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਮੋਰਚੇ ਤੋਂ ਵੀ ਕੀ ਹੋ ਸਕਦੀ ਹੈ ਜਿਹੜਾ ਮੋਰਚਾ ਲੱਗਾ ਸੀ ਅਮਰ ਖਾਲਸਾ ਜੀ ਮੋਰਚੇ ਦੀ ਅੱਜ ਤੋਂ ਸਮਾਪਤੀ ਹੈ ਜੀ ਮੋਰਚੇ ਸਮਾਪਤੀ ਹੈ ਸਮਾਪਤੀ ਹੈ ਅਸੀਂ ਹੁਣ ਇਹ ਨਵੇਂ ਮੋਰਚੇ 'ਚ ਜਾ ਰਹੇ ਹਾਂ ਕਿ ਕਿ ਸੰਗਤਾਂ ਦੇ ਜੋ ਰੁਬਰੂ ਇਹ ਮੋਰਚਾ ਹੁਣ ਜਿੱਤਣ ਦੀ ਹੋ ਇਹਦੇ ਵਾਸਤੇ ਸਾਡੇ ਕੋਈ ਨਾ ਟਾਈਮ ਵੀ ਨਹੀਂ ਸੀ ਹੈਗਾ ਫਿਰ ਬਾਕੀ ਸੰਗਤਾਂ ਨੂੰ ਚਾਰਚ ਫੇਰੇ ਨਹੀਂ ਧਿਆਨ ਦੇ ਸਕਦੀਆਂ ਇਸ ਕਰਕੇ ਅਸੀਂ ਸੋ ਕਰਦੇ ਆ ਜਿਨ੍ਹਾਂ ਸੰਗਤਾਂ ਨੇ ਮੋਰਚੀ ਚ ਸਹਿਯੋਗ ਦਿੱਤਾ ਗੁਰੂ ਪਾਸ਼ਾ ਦਾ ਸ਼੍ਰੋਮਣੀ ਕਮੇਟੀ ਨੇ ਸਾਰਿਆਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਆ ਧੰਨਵਾਦ ਹਾਂਜੀ ਮਾਤਾ ਜੀ ਸਾਰੀ ਸਿੱਖ ਸੰਗਤ ਨੂੰ ਪਤਾ ਹੈ ਕਿ ਅਮਰਪਾਲ ਸਿੰਘ ਖਾਲਸਾ ਜਿਹੜੇ ਦੂਸਰੋਂ ਮਤਲਬ ਕਿ ਉਹ ਚਾਅ ਦੇ ਉਮੀਦਵਾਰੀ ਚ ਚੋਣ ਲੜ ਰਹੇ ਸੀ ਅੱਜ ਅਸੀਂ ਅਕਾਲ ਤਖਤ ਸਾਹਿਬ ਤੋਂ ਅਰਦਾਸ ਬੇਨਤੀ ਕਰਕੇ ਵਾਹਿਗੁਰੂ ਇੰਨਾ ਗੁਰੂ ਧੰਨ ਗੁਰਗਨ ਸਾਹਿਬ ਜੀ ਦਾ ਓਟ ਆਸਰਾ ਲੈ ਕੇ ਚੱਲੇ ਆ ਇੱਥੋਂ ਨਿਕਲਣ ਲੱਗੇ ਤਰਨਦਨ ਸਾਹਿਬ ਜਾਣਾ ਵਾ ਵਾਹਿਗੁਰੂ ਉਹਨਾਂ ਨੂੰ ਹੰਨ ਚੜ੍ਹਦੀ ਕਲਾ ਕਰਨ ਸਿੰਘਾਂ ਨੂੰ ਚੜ੍ਹਦੀ ਕਲਾ ਬਖਸ਼ਣ ਤੇ ਮੁੱਖ ਦੇ ਕਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਅੱਜ ਸਰਦਾਰ ਅਮਰਤਾਲ ਸਿੰਘ ਵੀ ਚੋਣ ਮਹਮ ਦਾ ਆਗਾਜ਼ ਕੀਤਾ ਹੈ ਤੇ ਇਹ ਜਿਹੜਾ ਮੋਰਚਾ ਹੈ ਇਹ ਧਰਮ ਯੁੱਧ ਦਾ ਮੋਰਚਾ ਹੀ ਤੁਸੀਂ ਸਮਝੋ ਇਹਨੂੰ ਅਸੀਂ ਧਰਮ ਦੀ ਲੜਾਈ ਲੜਨ ਵਾਲੇ ਮਨੁੱਖੀ ਅਧਿਕਾਰਾਂ ਦੀ ਲੜਾਈ ਲੜਨ ਵਾਲੇ ਅੱਜ ਇਹਨਾਂ ਦੇ ਨਾਲ ਸਹਿਯੋਗ ਕਰਨ ਆਏ ਆ ਤੇ ਪ੍ਰਮਾਤਮਾ ਸਾਨੂੰ ਵੀ ਬਲ ਤੇ ਬੁੱਧੀ ਬਖਸ਼ੇ ਤੇ ਸਾਰੀ ਸੰਗਤ ਨੂੰ ਵੀ ਬਲ ਬੁੱਧੀ ਬਖਸ਼ੇ ਤੇ ਸਾਰੇ ਪੰਥ ਨੂੰ ਮੇਰੀ ਅਪੀਲ ਹੈ ਕਿ ਇਹ ਜਿਹੜੀ ਲੜਾਈ ਹੈ ਇਹ ਧਰਮ ਦੀ ਲੜਾਈ ਹੈ ਇਹ ਮਨੁੱਖੀ ਹੱਕਾਂ ਦੀ ਲੜਾਈ ਹੈ ਸਾਰੇ ਵੈਰ ਵਿਰੋਧ ਛੱਡ ਕੇ ਤੁਸੀਂ ਸਾਡਾ ਉਹ ਬੰਦੀ ਸਿੰਘਾਂ ਦਾ ਜਿਹੜੇ 35 35 ਸਾਲ ਤੋਂ ਵੀ ਬੰਦ ਹੈ ਉਹਨਾਂ ਦੀ ਰਿਹਾਈ ਵਾਸਤੇ ਜੋ ਵੀ ਅਸੀਂ ਸਾਨੂੰ ਕਰਨਾ ਪੈ ਰਿਹਾ ਹੈ ਅਸੀਂ ਧਰਨੇ ਮੇ ਜਾ ਰਹਿਆਂ ਤੋਂ ਲੈ ਕੇ ਮੋਰਚੇ ਵੀ ਲਾਏ ਆ ਤੇ ਪਰ ਅੱਜ ਜਿਹੜਾ ਇਲੈਕਟ੍ਰੋਨਿਕ ਚੀਜ਼ ਹੈ ਜਿਹਦੇ ਵਿੱਚ ਜਾਣਾ ਵੀ ਅਸੀਂ ਬਹੁਤ ਜ਼ਰੂਰੀ ਸਮਝਦੇ ਆ ਮੈਂ ਵੀ ਕੰਪੇਨ ਕੀਤੀ ਸੀ 19 ਚ ਤੇ ਚਲੋ ਬਹੁਤ ਜਟ ਦੀ ਕਲਾਵਾੜੀ ਕੰਪੇਨ ਸੀ ਸਾਡੀ ਤੇ ਹੁਣ ਵਾਇਗਰੂ ਅਸੀਂ ਚਾਹੁੰਦੇ ਆ ਕਿ ਹੁਣ ਆਪਾਂ ਕਿਤੇ ਤੋਂ ਖਾਣਾ ਖਾਈਏ ਤੇ ਪੰਥ ਦੀ ਚੜ੍ਹਦੀ ਕਲਾ ਦੇ ਲਈ ਸਾਰੇ ਪੰਥ ਨੂੰ ਸਾਰੇ ਪੰਜਾਬੀਆਂ ਨੂੰ ਅਪੀਲ ਹੈ ਕਿ ਉਹ ਸੱਚ ਸੱਚ ਇਨਸਾਫ ਦੇ ਨਾਲ ਖੜਨ ਤੇ ਜਿਹੜੇ ਝੂਠੇ ਲੋਗ ਹੈ ਉਹਨਾਂ ਦੇ ਜਿਹੜੇ ਪਰਦੇ ਉਹ ਪਾਸੇ ਕਰ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ